ਅ, ਬਿਲਕੁਲ, ਇੱਕ ਵਾਰ ਮੈਂ ਫਿਰ ਅ, ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਹਲਕਾ ਭੋਆ ਦਾ ਬਹੁਤ ਹੀ ਨਾਮਵਰ ਪਿੰਡ Taragarh। ਅੱਜ Taragarh ਦੀ ਅ, ਜਿਹੜੀ ਅ, ਬਾਜੀਗਰ ਬਸਤੀ ਹੈ, ਸਾਡੇ ਅ, ਡੇਰਾ ਅ, ਬਾਜੀਗਰ ਬਸਤੀ ਹੈ, ਉਹਦੇ ਅੰਦਰ ਲੰਬੇ ਸਮੇਂ ਤੋਂ ਪਾਣੀ ਦਾ, ਪੀਣ ਵਾਲੇ ਪਾਣੀ ਦਾ ਸੰਕਟ ਸੀਗਾ। ਸੋ ਮੈਂ ਅ, ਕਾਫੀ ਚਿਰ ਪਹਿਲੋਂ, ਲਗਭਗ ਡੇਢ ਦੋ ਸਾਲ ਪਹਿਲੋਂ ਮੈਂ ਸੱਤ ਲੱਖ ਰੁਪਈਆ ਇਸ ਪੰਚਾਇਤ ਨੂੰ ਦਿੱਤਾ ਸੀਗਾ ਅ, ਇੱਥੇ ਵੱਖਰਾ ਇਹਨਾਂ ਨੂੰ ਡੀ ਬੋਰ ਕਰਾਉਣ ਦੇ ਲਈ। ਪਰ ਕਿਉਂਕਿ ਹੁਣ ਅ, ਨਵੀਂ ਪੰਚਾਇਤ ਬਣੀ ਹੈ, ਸੋ ਆਂਦੇ ਅਸੀਂ ਕੰਮ ਸ਼ੁਰੂ ਕਰਾਇਆ। ਤੋਂ ਅੱਜ ਮੈਂ ਅ, ਇਸ ਜਿਹੜਾ ਸੱਤ ਲੱਖ ਰੁਪਏ ਦੀ ਲਾਗਤ ਦੇ ਨਾਲ ਡੀਪ ਬੋਰ ਬਣਨ ਲਈ ਜਾ ਰਿਹਾ, ਉਹਦਾ ਅੱਜ ਅ, ਕੰਮ ਆਰੰਭ ਕੀਤਾ। ਸੋ ਸਭ ਤੋਂ ਪਹਿਲਾਂ ਤਾਂ ਇਸ ਬਸਤੀ ਦੇ ਸਾਰੇ ਹੀ ਮੇਰੀਆਂ ਭੈਣਾਂ ਭਰਾਵਾਂ ਨੂੰ ਅ, ਮੁਬਾਰਕਾਂ। ਔਰ ਇਹਨਾਂ ਦਾ ਲੰਬੇ ਸਮੇਂ ਤੋਂ ਜਿਹੜਾ ਪਾਣੀ ਦਾ ਸੰਕਟ ਸੀਗਾ, ਸਰਕਾਰਾਂ ਵੋਟਾਂ ਜ਼ਰੂਰ ਲੈਂਦੀਆਂ ਨੇ ਗਰੀਬ ਲੋਕਾਂ ਦੀਆਂ, ਪਰ ਲਾਰੇ ਲੱਪੇ ਲਾ ਕੇ ਬੁੱਤਾ ਸਾਰ ਦਿੰਦੀਆਂ। ਲੇਕਿਨ ਅ, ਮੈਂ ਜਦੋਂ ਐਮਐਲਏ ਦੀ ਚੋਣ ਵੀ ਲੜ ਰਿਹਾ ਸੀ, ਉਦੋਂ ਵੀ ਮੈਨੂੰ ਉਹਨਾਂ ਲੋਕਾਂ ਨੇ ਕਿਹਾ ਸੀਗਾ ਕਿ ਸਾਡੇ ਪਾਣੀ ਦੀ ਸਮੱਸਿਆ ਹੱਲ ਕਰਾਓ। ਸੋ ਅੱਜ ਮੈਂ ਸੱਤ ਲੱਖ ਰੁਪਈਆ ਦੇ ਕੇ ਇਹਨਾਂ ਦੇ ਬੋਰ ਦਾ ਜਿਹੜਾ ਉਹ ਕੰਮ ਆਰੰਭ ਕਰਵਾਇਆ। ਸੋ ਬਹੁਤ ਜਲਦੀ ਜਿਹੜਾ ਇਹ ਅ, ਕੰਮ ਨੇਪਰੇ ਚਾੜਾਂਗੇ। ਸੋ ਅ, ਦੂਸਰੀ ਇੱਕ ਮੰਗ ਮੈਨੂੰ ਉਹਨਾਂ ਨੇ ਹੋਰ ਦੱਸੀ ਅੱਜ ਵੀ ਸਾਡੇ ਇੱਥੇ ਅ, ਆਬਾਦੀ ਦੇ ਵਿੱਚ ਕੋਈ ਵੀ ਜੰਜ ਘਰ ਵਗੈਰਾ ਨਹੀਂ ਹੈ। ਸੋ ਮੈਂ ਜਲਦੀ ਇਹਨਾਂ ਨੂੰ ਇੱਕ ਵੱਡੀ ਰਕਮ ਹੋਰ ਦਵਾਂਗਾ ਤੇ ਇਹਨਾਂ ਦਾ ਜੰਜ ਘਰ ਵੀ ਬਣਾਵਾਂਗੇ। ਸੋ ਅ, ਅਸੀਂ ਅ, ਆਪਣੇ ਹਲਕੇ ਭੋਏ ਦੇ ਲੋਕਾਂ ਦਾ ਅ, ਹਰ ਪਿੰਡ ਦੇ ਅੰਦਰ ਬਿਨਾਂ ਪੱਖਪਾਤ ਤੋਂ ਵਿਕਾਸ ਕਰ ਰਹੇ ਹਾਂ। ਸੋ ਮੈਨੂੰ ਖੁਸ਼ੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਮੇਰੇ ਹਲਕੇ ਨੂੰ ਕਾਫੀ ਪੈਸੇ ਦਿੱਤੇ ਆ, ਕਾਫੀ ਵੱਡੀਆਂ ਨਿਆਮਤਾਂ ਦਿੱਤੀਆਂ ਨੇ। ਸੋ ਉਹਨਾਂ ਵਿੱਚੋਂ ਇੱਕ ਇਹ ਵੀ ਹੈ ਅ, ਜਿਹੜੀ ਮੈਂ ਅੱਜ ਅ, ਜਿਹੜੀ ਅ, ਸਮਰਪਿਤ ਕੀਤੀ ਹੈ Taragarh ਅ, ਅ, ਬਸਤੀ, ਬਾਜੀਗਰ ਬਸਤੀ ਨੂੰ। ਸੋ ਸਭ ਨੂੰ ਮੁਬਾਰਕਾਂ। ਜਲਦੀ ਇਹ ਡੀਪ ਬੋਰ ਬਣਾ ਕੇ ਸਪੁਰਦ ਕਰਾਂਗਾ।
ਸਰ, ਇੱਕ ਜਿਹੜੀ ਇਸ ਵਾਰਡ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ ਕਿ ਵਾਰਡ ਬਹੁਤ ਵੱਡੀ ਆ, ਲਗਭਗ ਸਾਢੇ ਤਿੰਨ ਸੌ ਵੋਟ ਹੈ ਜੀ ਔਰ ਨੀਅਰ ਅਬਾਊਟ ਸੌ ਤੋਂ ਵ- ਵੱਧ ਘਰ ਹੈ ਇੱਥੇ। ਟਰਾਂਸਫਰ ਇੱਕ ਹੈ, ਏਸੀ ਜ਼ਿਆਦਾ ਹੋਣ ਕਰਕੇ ਬੱਤੀ ਘੱਟ ਵੱਧ ਹੁੰਦੀ ਰਹਿੰਦੀ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਮੈਂ ਚਾਹੁੰਦਾ ਕਿ ਇਹ ਜਿਹੜਾ ਡੀਪ ਬੋਰ ਤੁਸੀਂ ਕਰਵਾਇਆ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਥੋੜਾ ਇੱਕ ਟਰਾਂਸਫਰ ਸਾਨੂੰ ਹੋਰ ਦਿੱਤਾ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ, ਜੋ ਵੀ ਕਹਿਣਗੇ ਆਪਣੇ ਭੈਣ ਭਰਾ, ਆਪਾਂ ਕੰਮ ਕਰਾਂਗੇ, ਟਰਾਂਸਫਾਰਮਰ ਵੀ ਲਗਾਵਾਂਗੇ ਵਧੀਆ।